ਭਰਾਵੋ, ਲੋਕ ਐਂ ਕੁਰਲਾਉਂਦੇ ਰਹਿੰਦੇ ਆ, ਹਾਏ ਮਹਿੰਗਾਈ, ਹਾਏ ਮਹਿੰਗਾਈ, ਤੇ ਲੋਕ ਹੈ ਵੀ ਐਸੇ ਲਾਇਕ। ਇਸ ਚੀਜ਼ ਤੋਂ ਨਿਜਾਤ ਪਾਉਣ ਲਈ ਨਿਰਭੈ ਫੈਡ ਫਾਰਮਰ ਪ੍ਰੋਡਿਊਸਰ ਕੰਪਨੀ, ਜੋ ਕਿ ਕਿਸਾਨ ਵੀਰਾਂ ਨੇ ਮਿਲ ਕੇ ਇੱਕ ਕੰਪਨੀ ਲਾਈ ਹੋਈ ਹੈ, ਇਹਨੇ ਬਹੁਤ ਸਾਰੇ ਪ੍ਰੋਡਕਟ ਦਿੱਤੇ ਹੈ, ਜਿਹਦੇ ਵਿੱਚੋਂ ਇੱਕ ਇਹ ਐਗਜ਼ਾਮਪਲ ਹੈਗਾ ਮੱਕੀ ਦਾ। ਦੋਸਤੋ, ਇਹ 200 ਗ੍ਰਾਮ ਦਾ ਪੈਕਟ ਹੈ। ਹੁਣ ਕੋਈ ਬਾਜ਼ਾਰ ਦੇ ਵਿੱਚੋਂ ਲੈਣ ਜਾਵੇ ਤਾਂ ਇਹ ਘੱਟੋ ਘੱਟ 250 ਤੋਂ 300 ਰੁਪਏ ਦਾ ਮਿਲਦਾ ਹੈ। ਕਈ ਕੰਪਨੀਆਂ ਦਾ 5-500 ਰੁਪਏ ਦਾ ਮਿਲਦਾ ਹੈ। ਸੋਚਣ ਵਾਲੀ ਗੱਲ ਇਹ ਹੈ ਵੀ ਇਹ ਹੁੰਦਾ ਤਿਆਰ ਖੇਤਾਂ ਵਿੱਚ ਹੈ, ਮੱਕੀ ਐਂ ਤਾਂ ਨਹੀਂ ਫੈਕਟਰੀਆਂ 'ਚ ਤਿਆਰ ਕਰ ਲੈਂਦੇ ਆ। ਇਹ ਕੰਪਨੀ ਤੁਹਾਨੂੰ ਇਹ ਪੈਕਟ ਜੋ ਹੈ 200 ਗ੍ਰਾਮ ਦਾ ਸਿਰਫ 60 ਰੁਪਏ ਵਿੱਚ ਦਿੰਦੇ ਹੈ, ਪਰ ਤੁਸੀਂ ਇੱਥੋਂ ਲੈਣਾ ਨਹੀਂਗਾ, ਤੁਸੀਂ ਲੈਣਾ ਬਾਜ਼ਾਰ ਚੋਂ 4 ਤੋਂ 5 ਗੁਣਾ ਰੇਟਾਂ ਦੇ ਉੱਤੇ, ਤੇ ਜਿਹੜਾ ਪ੍ਰੋਸੈਸਡ ਮਾਲ ਹੋਊਗਾ ਬਹੁਤ ਪੁਰਾਣਾ। ਇੱਥੋਂ ਫਰੈਸ਼ ਚੀਜ਼ ਕਿਉਂ ਲੈਣੀ ਹੈ? ਇਸ ਤੋਂ ਇਲਾਵਾ ਇੱਥੇ ਤੁਹਾਨੂੰ ਵੱਖ-ਵੱਖ ਤਰੀਕੇ ਦੇ ਸ਼ਹਿਦ ਦੇ ਬਣੇ ਹੋਏ, ਬੀਜ ਦੇ ਬਣੇ ਹੋਏ ਪ੍ਰੋਡਕਟ ਮਿਲਦੇ ਹੈ, ਹਲਦੀ ਮਿਲਦੀ ਹੈ, ਤੇ ਜਿਹੜੇ ਕਿਸਾਨ ਵੀਰ ਖੇਤੀ ਕਰਦੇ ਹੈ ਉਹ ਇੱਥੋਂ ਖੇਤੀਬਾੜੀ ਦੀ ਦਵਾਈਆਂ ਵੀ ਲੈ ਸਕਦੇ ਆ, ਜੋ ਕਿ ਬਹੁਤ ਵਾਜਿਬ ਰੇਟਾਂ ਤੇ ਮਿਲਦੇ ਹੈ। ਸਪਰੇਅ ਕਰਨ ਦੇ ਲਈ ਸਪਰੇਅਰ ਹੈਗੇ ਹੈ, ਦਵਾਈਆਂ ਸਾਰੀਆਂ ਚੰਗੀ ਕੰਪਨੀ ਦੀਆਂ ਹੈਗੀਆਂ, ਕੁਆਲਿਟੀ ਦੀਆਂ ਹੈਗੀਆਂ। ਤਾਂ ਤੁਸੀਂ ਇੱਕ ਵਾਰ ਜ਼ਰੂਰ ਆਓ, ਨਿਰਭੈ ਫੈਡ ਫਾਰਮਰ ਪ੍ਰੋਡਿਊਸਰ ਕੰਪਨੀ, ਸਮਰਾਲਾ। ਧੰਨਵਾਦ ਜੀ।